ਜਲਦੀ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾਣਾ ਸੀ ਦਿੱਲੀ ਤੇ ਦਿੱਲੀ ਜਾਣ ਦੀ ਤਿਆਰੀ ਦੇ ਵਿੱਚ ਘਰਦਿਆਂ ਵਾਸਤੇ ਲੈ ਕੇ ਜਾਣਾ ਸੀਗਾ ਤਾਜ਼ਾ ਤਾਜ਼ਾ ਬਣਦਾ ਗੁੜ। ਤੇ ਦਸੂਹੇ ਦੇ ਲਾਗੇ ਇਹ ਕੋਈ ਜਗ੍ਹਾ ਸੀ ਜਿੱਥੇ ਕਿ ਤਾਜ਼ਾ ਤਾਜ਼ਾ ਗੁੜ ਬਣਦਾ ਸੀਗਾ। ਤੇ ਮੈਂ ਪਹੁੰਚੀ, ਮੈਂ ਫਸਟ ਟਾਈਮ ਇਸ ਤਰ੍ਹਾਂ ਗੁੜ ਬਣਦਾ ਦੇਖਿਆ ਸੀਗਾ ਤੇ ਦਿੱਲੀ ਘਰਦਿਆਂ ਵਾਸਤੇ। ਫਿਰ ਇੱਥੋਂ ਅਸੀਂ ਗੁੜ ਪਰਚੇਜ਼ ਕੀਤਾ ਸੀਗਾ ਤੇ ਘਰਦਿਆਂ ਵਾਸਤੇ ਅਸੀਂ ਗੁੜ ਇੱਥੋਂ ਪੈਕ ਕਰਾ ਲਿਆ ਸੀਗਾ।
ਲਓ ਜੀ,
ਹਾਂਜੀ, ਕਿਉਂਕਿ ਗਾਜਰਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਅਸੀਂ ਸੋਚਿਆ ਕਿ ਕਿਉਂ ਨਾ ਗਾਜਰ ਦਾ ਹਲਵਾ ਬਣਾ ਕੇ ਲੈ ਕੇ ਜਾਇਆ ਜਾਵੇ।
ਇਹ ਬਣ ਰਿਹਾ।
ਤੇ ਕਿਉਂਕਿ ਪਹਿਲੀ ਵਾਰੀ ਮੈਂ ਸਰਦੀਆਂ 'ਚ ਚੱਲੀ ਵਿਆਹ ਤੋਂ ਬਾਅਦ, ਤੇ ਮੈਂ ਕਿਹਾ ਚਲੋ ਗਜਰੇਲਾ ਬਣਾ ਲੈਂਦੇ ਹਾਂ।
ਬੜੀ ਦੂਰੋਂ ਹਲਵਾਈ ਸੱਦੇ ਅਸੀਂ ਦਿੱਲੀਓਂ।
ਗਜਰੇਲਾ ਬਣਾ ਕੇ ਖੜਾਂਗੇ ਤੇ ਚੁੱਲ੍ਹੇ ਦੇ ਉੱਤੇ ਗਜਰੇਲਾ ਬਣਾਇਆ ਜਾ ਰਿਹਾ।
ਲਓ ਜੀ, ਸਾਡੇ ਘਰ ਬਣ ਰਿਹਾ, ਬੜੀ ਦੂਰੋਂ ਹਲਵਾਈ ਸੱਦੇ ਅਸੀਂ ਗਜਰੇਲੇ ਲਈ। ਐਡਾ ਸਾਰਾ ਗਜ ਦੇਗਾ ਸੱਦ ਬਣਾ ਲਿਆ ਤੇ ਚਲੋ ਦੇਖਦੇ ਹਾਂ ਕਿੱਦਾਂ ਦਾ ਬਣਦਾ ਗਜਰੇਲਾ। ਚੁੱਲ੍ਹਾ ਬਾਲਿਆ। ਹਾਂਜੀ।
ਹਾਂਜੀ, ਅੱਜ ਦੀ ਸਾਡੀ ਟ੍ਰੇਨ ਹੈ ਦਿੱਲੀ ਜਾਣ ਦੀ। ਤੇ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਇੰਨੇ ਦਿਨ ਹੋ ਗਏ ਆ ਮੀਂਹ ਨਹੀਂ ਪਿਆ, ਹੁਣ ਗੱਜ ਵੱਜ ਕੇ ਮੀਂਹ ਪੂਰਾ ਪੈਣ ਡਿਆ ਵਾ। ਪਤਾ ਨਹੀਂ ਮੌਸਮ ਕੀ ਚਾਹੁੰਦਾ ਕਿ ਮੈਂ ਪੰਜਾਬ ਛੱਡ ਕੇ ਨਾ ਜਾਵਾਂ, ਪਰ ਕੋਈ ਨਹੀਂ, ਐਨੀਵੇਜ਼ ਜਾਣਾ ਤਾਂ ਹੈ ਹੀ। ਮੀਂਹ ਮਹਾਰਾਜ ਜੀ ਤੁਸੀਂ ਵਰਸੋ, ਕੋਈ ਗੱਲ ਨਹੀਂ, ਆਪਾਂ ਜਾਣਾ ਤਾਂ ਹੈ ਹੀ। ਹਾਂਜੀ, ਮੀਂਹ ਤਾਂ ਪੈਣਾ ਹੀ ਸੀਗਾ ਤੇ ਨਾਲ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਐਨ ਵੀ ਪੈਣ ਲੱਗ ਪਈ ਹੈ। ਤੇ ਮੌਸਮ ਪਤਾ ਨਹੀਂ ਕੀ ਚਾਹੁੰਦਾ, ਬਟ ਜੋ ਵੀ ਚਾਹੁੰਦਾ ਅਸੀਂ ਤਾਂ ਦਿੱਲੀ ਜਾਣਾ ਹੀ ਹੈ।
ਉਹ ਜਾਨਵਰਾਂ ਵਿਚਾਰਿਆਂ ਨੂੰ ਬਹੁਤ ਨੁਕਸਾਨ ਹੋਣਾ ਨਾ।
ਤੇ ਹਾਲਾਂਕਿ ਜ਼ਿਆਦਾ ਵੱਡੀ ਐਨ ਨਹੀਂ ਸੀ ਪਈ, ਛੋਟੀ ਛੋਟੀ ਪਈ ਸੀ, ਬਟ ਮੌਸਮ ਕਾਫੀ ਵਧੀਆ ਹੋ ਗਿਆ।
ਪੈਣੀ ਸੀ।
ਤੇ ਇਹ ਦੇਖ ਸਕਦੇ ਹੋ ਤੁਸੀਂ, ਐਨ ਪੈ ਰਹੀ ਹੈ ਇੱਥੇ। ਇਹ ਥੋੜ੍ਹੀ ਦੇਰ ਹੀ ਪਈ ਸੀਗੀ ਤੇ ਮੌਸਮ ਪੂਰਾ ਦਿਨ ਖਰਾਬ, ਪੂਰਾ ਦਿਨ, ਪੂਰੀ ਦਿਨ ਬਾਰਿਸ਼ ਹੋਈ। ਤੇ ਰਾਤ ਦੀ ਟ੍ਰੇਨ ਹੈ ਤੇ ਦੇਖਦੇ ਹਾਂ ਅਸੀਂ ਕੀ ਕਹਿੰਦਾ ਸਾਡੀ ਟ੍ਰੇਨ ਦੇ ਨਾਲ ਸਾਨੂੰ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ ਬਾਰਿਸ਼ ਦੇ ਕਰਕੇ।
ਐਜ਼ ਯੂਜੂਅਲ ਅਸੀਂ ਫਿਰ ਦਿੱਲੀ ਜਾਣ ਤੋਂ ਪਹਿਲਾਂ ਸ਼ੋਪਿੰਗ ਕਰਨ ਆਏ ਸੀ, ਸਮਾਨ ਖਰੀਦਣਾ ਸੀ।
ਥੋੜ੍ਹਾ ਜਿਹਾ ਮੌਸਮ ਠੀਕ ਹੋਇਆ ਸੀ ਤੇ ਅਸੀਂ ਆਏ ਸੀ ਮਾਰਕੀਟ, ਕੁਛ ਹੋਰ ਸਮਾਨ ਪਰਚੇਜ਼ ਕਰਨਾ ਸੀ ਦਿੱਲੀ ਜਾਣ ਵਾਸਤੇ।
ਖਾਣ ਤੋਂ ਪਹਿਲਾਂ, ਕਰਨ ਤੋਂ ਪਹਿਲਾਂ ਫਿਰ ਅਸੀਂ ਆ ਗਏ ਹਾਂ ਖਾਣ ਪੀਣ ਵਾਸਤੇ।
ਤੇ ਐਜ਼ ਯੂਜੂਅਲ ਸ਼ੋਪਿੰਗ ਤੋਂ ਪਹਿਲੇ ਖਾਣਾ ਹੁੰਦਾ ਸੀ ਤੇ ਉਹੀ ਅਸੀਂ ਇੱਥੇ ਇੰਜੋਏ ਕਰ ਰਹੇ ਹਾਂ ਆਪਣਾ ਖਾਣਾ।
ਇਹ ਕੱਲੀ ਖਾਈ ਜਾਂਦੀ ਆ, ਮੈਨੂੰ ਕੋਈ ਖਿਆਲ ਨਹੀਂ।
ਲੋ ਜੀ, ਰਾਤ ਦੇ ਵੱਜ ਚੁੱਕੇ ਹੈ ਆਲਮੋਸਟ ਬਾਰਾਂ, ਘਰ ਦੇ ਸਾਰੇ ਸੋ ਚੁੱਕੇ ਆ ਤੇ ਅਸੀਂ ਨਿਕਲ ਰਹੇ ਹਾਂ ਹੁਣ ਟ੍ਰੇਨ ਫੜਨ ਵਾਸਤੇ। ਸਾਡੀ ਟ੍ਰੇਨ ਜਿਹੜੀ ਹੈਗੀ ਹੈ ਉਹ ਬਾਰਾਂ ਪੈਂਤੀ ਦੀ ਹੈ ਤੇ ਅਸੀਂ ਹੁਣ ਨਿਕਲ ਰਹੇ ਹਾਂ। ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ, ਸਾਰਾ ਦਿਨ ਬਾਰਿਸ਼ ਹੋਈ ਹੈ ਤੇ ਸਾਨੂੰ ਤਾਂ ਇਹੀ ਲੱਗਣ ਡਿਆ ਸੀਗਾ ਕਿ ਸਾਨੂੰ ਕੈਂਸਲ ਕਰਨਾ ਪੈਣਾ ਪਲੈਨ, ਬਟ ਭਗਵਾਨ ਦੀ ਦਇਆ ਦੇ ਨਾਲ ਬਾਰਿਸ਼ ਬੰਦ ਹੋ ਗਈ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਟ੍ਰੇਨ ਫੜਨ ਵਾਸਤੇ। ਹੌਲੀ ਮੈਂ ਤਾਂ ਬੋਲ ਰਹੀ ਹਾਂ ਕਿਉਂਕਿ ਬਾਕੀ ਘਰ ਦੇ ਲੋਕ ਜਿਹੜੇ ਨੇ ਉਹ ਸੁੱਤੇ ਹੋਏ ਨੇ।
ਹਾਂਜੀ, ਅਸੀਂ ਪਹੁੰਚ ਗਏ ਹਾਂ ਪਲੈਟਫਾਰਮ 'ਤੇ ਅਤੇ ਪਲੈਟਫਾਰਮ 'ਤੇ ਸਾਡੀ ਸਾਢੇ ਬਾਰਾਂ ਦੀ ਟ੍ਰੇਨ ਸੀਗੀ। ਅਸੀਂ ਪੂਰੇ ਟਾਈਮ 'ਤੇ ਆ ਗਏ ਸੀਗੇ, ਬਟ ਇੱਥੇ ਆ ਕੇ ਚੈੱਕ ਕੀਤਾ ਅਤੇ ਪਤਾ ਲੱਗਾ ਕਿ ਟ੍ਰੇਨ ਜਿਹੜੀ ਹੈ ਸਾਡੀ, ਪਹਿਲੇ ਪਤਾ ਲੱਗਿਆ ਕਿ ਫੋਰਟੀ ਮਿੰਟਸ ਲੇਟ ਹੈ ਟ੍ਰੇਨ, ਅਤੇ ਹੁਣ ਦੁਬਾਰਾ ਚੈੱਕ ਕੀਤਾ ਅਤੇ ਪਤਾ ਚੱਲਿਆ ਹੈ ਜੀ ਪੂਰਾ ਇੱਕ ਘੰਟਾ ਟ੍ਰੇਨ ਲੇਟ ਹੈ। ਜਿਹੜੀ ਟ੍ਰੇਨ ਸਾਢੇ ਬਾਰਾਂ ਆਉਣੀ ਸੀਗੀ, ਉਹ ਟ੍ਰੇਨ ਹੁਣ ਸਾਢੇ ਸੋਰੀ ਸਾਢੇ ਇੱਕ ਨਹੀਂ, ਡੇਢ ਵਜੇ ਟ੍ਰੇਨ ਆਉਣੀ ਹੈ ਜਾ ਕੇ।
ਡੇਢ ਵਜੇ।
ਹਾਲਾਂਕਿ ਮੌਸਮ ਖਰਾਬ ਹੋਣ ਕਰਕੇ ਵੀ ਜਿਹੜਾ ਡਿਲੇ ਹੈ ਉਹ ਵੀ ਜਾਇਜ਼ ਹੈ, ਪਰ ਰਾਤ ਨੂੰ ਨਾ ਔਖਾ ਹੀ ਹੈ ਥੋੜ੍ਹਾ ਕੰਮ, ਉੱਤੋਂ ਠੰਡ ਬੜੀ ਲੱਗਣ ਡਈ ਹੈ। ਪਰ ਹੁਣ ਵੇਟ ਤਾਂ ਕਰਨਾ ਹੀ ਪੈਣਾ। ਹਾਲੇ ਤੱਕ ਤਾਂ ਡੇਢ ਵਜੇ ਆਉਣੀ ਹੈ, ਬਾਕੀ ਦੇਖਦੇ ਹਾਂ ਜੇ ਹੋਰ ਡਿਲੇ ਹੋ ਗਿਆ। ਬਹੁਤ ਸਾਰੇ ਲੋਕ ਵਿਚਾਰੇ ਪਹਿਲੇ ਦੇ ਆ ਸਾਡੇ ਤੋਂ ਪਹਿਲੇ ਦੇ ਆ ਕੇ ਖਲੋਤੇ ਹੋਏ ਨੇ।
ਉਹ ਦੋ ਛੁਟਕੂ।
ਅਸੀਂ ਤਾਂ ਫਿਰ ਵੀ ਟਾਈਮ 'ਤੇ ਹੀ ਆਏ ਸੀਗੇ। ਲੋ ਜੀ, ਟ੍ਰੇਨ ਸਾਨੂੰ ਮਿਲ ਚੁੱਕੀ ਹੈ। ਪੂਰੇ ਡੇਢ ਵਜੇ ਸਾਨੂੰ ਟ੍ਰੇਨ ਮਿਲੀ ਸੀਗੀ ਰਾਤ। ਹਾਂਜੀ, ਅਸੀਂ ਪਹੁੰਚ ਗਏ ਹੁਣ ਦਿੱਲੀ ਸਰਾਏ ਰੋਹਿਲਾ ਰੇਲਵੇ ਸਟੇਸ਼ਨ ਤੇ ਸਾਡਾ ਲਗੇਜ, ਇੱਕ ਬੈਗ ਮੈਂ ਟੰਗਿਆ ਹੋਇਆ ਤੇ ਇੱਥੇ ਦਾ ਟਾਈਮ ਨਹੀਂ ਪਹੁੰਚ ਗਏ। ਖੈਰ, ਵੀਹ ਕੁ ਮਿੰਟ ਦਾ ਡਿਲੇ ਸੀਗਾ, ਬਟ ਪਿੱਛੇ ਬਹੁਤ ਜ਼ਿਆਦਾ ਡਿਲੇ ਸੀਗਾ। ਆਹ ਸਾਡੀ ਟ੍ਰੇਨ ਸੀਗੀ। ਹੁਣ ਅਸੀਂ ਐਗਜ਼ਿਟ ਵਾਲੇ ਪੁਆਇੰਟ ਤੇ ਚੱਲੇ ਹਾਂ ਤੇ ਅੱਗੇ ਜਾ ਕੇ ਫਿਰ ਸਿੱਧੇ ਓਲਾ ਕੈਬ ਕਰਾਂਗੇ, ਕਿਉਂਕਿ ਮੈਟਰੋ ਨਹੀਂ ਲੈਣੀ, ਮੈਟਰੋ ਦਾ ਰੂਟ ਜਿਹੜਾ ਲੰਬਾ ਪੈਣਾ ਸਾਨੂੰ, ਤੇ ਓਲਾ ਕੈਬ ਕਰਾਂਗੇ ਤੇ ਫਿਰ ਘਰੇ ਜਾਂਦੇ ਹਾਂ, ਸਭ ਨਾਲ ਮਿਲਦੇ ਹਾਂ। ਹਾਂਜੀ, ਅਸੀਂ ਲੈ ਲਿਆ ਹੁਣ ਓਲਾ ਦਾ ਆਟੋ ਲੈ ਲਿਆ ਤੇ ਓਲਾ ਕੈਬ 'ਚ, ਕਿਉਂਕਿ ਇੱਥੇ ਨਾ ਗਰਮੀ ਬਹੁਤ ਜ਼ਿਆਦਾ ਤੇ ਉਹ 'ਚ ਬੈਠਾ ਨਹੀਂ ਸੀ ਜਾਣਾ। ਲੈ ਜੀ, ਇੱਥੇ ਲੜਾਈ ਵੀ ਹੋਣ ਲੱਗ ਪਈ ਹੈ। ਇੱਥੇ ਇਹੀ ਸਭ ਕੁਝ ਚੱਲਦਾ ਰਾਤ ਦਿੱਲੀ ਦਾ ਟ੍ਰੈਫਿਕ ਤੇ ਟ੍ਰੈਫਿਕ ਦੇਖ ਸਕਦੇ ਹੋ, ਕੋਈ ਰੁਕਣ ਨੂੰ ਤਿਆਰ ਨਹੀਂ ਹੈ, ਕੋਈ ਕਿਸੇ ਨੂੰ ਲੰਘਣ ਨਹੀਂ ਦੇਣ ਨੂੰ ਤਿਆਰ ਹੈਗਾ। ਆਹ ਤੇ ਭਈਆ ਜਿਹਾ ਤਮਾਕੂ ਖਾਈ ਜਾਂਦਾ, ਬਸ ਆਹੀ ਚੱਲਦਾ ਇੱਥੇ ਤਾਂ। ਆ।